ਅਸੀਂ ਸਾਡੇ ਭਾਰਤ ਦੇਸ਼ ਦੀ ਸਰਕਾਰ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਔਰ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜਿਹੜਾ ਗਰੀਬ ਮੁਸਲਮਾਨਾਂ ਦੇ ਹਿੱਤ ਨੂੰ ਮੁੱਖ ਰੱਖਦੇ ਹੋਏ ਇਹ ਵਕਫ ਬਿੱਲ ਲਿਆਂਦਾ ਪਾਰਲੀਮੈਂਟ ਦੇ ਅੰਦਰ ਔਰ ਉਹਨੂੰ ਪਾਸ ਕੀਤਾ, ਇਹਦਾ ਅਸੀਂ ਸਾਰਾ ਇੱਥੇ ਸਾਡਾ ਭਾਈਚਾਰਾ, ਖਾਸ ਤੌਰ ਤੇ ਵੱਡੀ ਗਿਣਤੀ 'ਚ ਮੁਸਲਿਮ ਭਾਈਚਾਰਾ ਇੱਥੇ ਇਕੱਠਾ ਹੋਇਆ ਹੈ। ਔਰ ਸੁੱਚਾ ਖਾਨ ਜੀ ਸਾਡੇ ਜੋ ਚੇਅਰਮੈਨ ਨੇ ਮਿਨੋਰਟੀ ਵਿੰਗ ਦੇ ਜ਼ਿਲ੍ਹੇ ਦੇ, ਹਾਦਾ ਨਾਰਾ ਚੇਤਨਾ ਮੰਚ ਪੰਜਾਬ ਦੇ, ਇਹਨਾਂ ਦੀ ਅਗਵਾਈ 'ਚ ਸਾਰਾ ਅੱਜ ਸਮਾਗਮ ਹੋਇਆ ਹੈ। ਇਹਨਾਂ ਨੇ ਸਪੈਸ਼ਲ ਕਿਹਾ ਕਿ ਅਸੀਂ ਧੰਨਵਾਦ ਕਰਨਾ ਹੈ ਨਰਿੰਦਰ ਮੋਦੀ ਜੀ ਦਾ ਔਰ ਅਮਿਤ ਸ਼ਾਹ ਜੀ ਦਾ। ਇਹ ਬਿੱਲ ਦੇ ਨਾਲ ਜਿਹੜੇ ਕੁਝ ਲੋਕ ਆਪਣੇ ਵਕਫ ਬੋਰਡ ਜਿਹੜਾ ਪਹਿਲਾਂ ਬਣਿਆ ਸੀ ਉਹਦੇ 'ਚ ਬੈਠੇ ਸੀਗੇ, ਉਹ ਵੱਡੀਆਂ ਪ੍ਰਾਪਰਟੀਆਂ ਨੂੰ ਬਸ ਲੁੱਟ ਰਹੇ ਸੀ। ਕਰੋੜਾਂ ਦੀਆਂ ਜ਼ਮੀਨਾਂ ਜਾਇਦਾਦਾਂ, ਅਰਬਾਂ ਦੀਆਂ ਜ਼ਮੀਨਾਂ ਜਾਇਦਾਦਾਂ ਕੌਡੀਆਂ ਦੇ ਭਾਅ ਠੇਕਿਆਂ ਤੇ ਨਿਲਾਮ ਕਰ ਦਿੰਦੇ ਸੀਗੇ। ਹੁਣ ਉਹ ਕੰਮ ਨਹੀਂ ਹੋਊਗਾ। ਹੁਣ ਉਹ ਵੱਧ ਤੋਂ ਵੱਧ ਆਮਦਨ ਹੋਊਗੀ ਨਾ ਜ਼ਮੀਨਾਂ ਜਾਇਦਾਦਾਂ ਤੋਂ, ਔਰ ਉਹ ਪੈਸਾ ਦੇਸ਼ ਦੇ ਗਰੀਬ ਮੁਸਲਮਾਨਾਂ ਵਾਸਤੇ ਉਹ ਖਰਚ ਹੋਏਗਾ। ਇਸ ਲਈ ਮੁਸਲਮਾਨ ਭਾਈਚਾਰੇ ਵੱਲੋਂ ਫਤਿਹਗੜ੍ਹ ਜ਼ਿਲ੍ਹੇ ਦੇ ਮਿਨੋਰਟੀ ਵਿੰਗ ਸੁੱਚਾ ਖਾਨ ਜੀ, ਸਾਡੇ ਮਹਦੀਆਂ ਤੋਂ ਸ਼ਕੀਲ ਖਾਨ ਜੀ ਔਰ ਸਾਡੇ ਸਤਿਕਾਰਯੋਗ ਹਰਦੀਪ ਧੀਮਾਨ ਜੀ, ਇਹਨਾਂ ਵੱਲੋਂ ਧੰਨਵਾਦੀ, ਕਿਉਂਕਿ ਇਹ ਜ਼ਿਲ੍ਹਾ ਪ੍ਰਧਾਨ ਨੇ ਮਿਨੋਰਟੀ ਵਿੰਗ ਦੇ, ਇਹਨਾਂ ਦੇ ਅਸੀਂ ਧੰਨਵਾਦੀ ਹਾਂ। ਸਾਹਿਬਦੀਨ ਖਾਨ ਜੀ, ਹੋਰ ਕਈ ਸ਼ਖਸੀਅਤਾਂ ਇੱਥੇ ਅਤੇ ਮੁਸਲਮਾਨ ਭਾਈਚਾਰੇ ਦੇ ਇੱਥੇ ਆਈਆਂ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਫਿਰ ਆਪਣੇ ਦੇਸ਼ ਦੀ ਸਰਕਾਰ ਦਾ, ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ ਧੰਨਵਾਦ ਕਰਦਾ। ਇਹ ਬਹੁਤ ਵਧੀਆ ਬਿੱਲ ਲਿਆਂਦਾ ਹੈ। ਇਹੋ ਜਿਹੇ ਵੱਡੇ ਉਪਰਾਲੇ ਅੱਗੇ ਵੀ ਇਹਨਾਂ ਨੇ ਲਿਆਂਦੇ ਦੇਸ਼ ਦੇ ਹਿੱਤ ਵਿੱਚ, ਔਰ ਜਿੰਨੇ ਵੀ ਕਦਮ ਅੱਜ ਚੱਕ ਰਹੇ ਨੇ, ਪਿਛਲੇ 10 ਸਾਲਾਂ 'ਚ ਵੀ ਚੱਕੇ, ਹੁਣ ਵੀ ਚੱਕ ਰਹੇ ਨੇ, ਉਹ ਦੇਸ਼ ਦੇ ਹਿੱਤ 'ਚ ਨੇ, ਦੇਸ਼ ਦੇ ਲੋਕਾਂ ਦੇ ਹਿੱਤ 'ਚ ਨੇ, ਔਰ ਅਸੀਂ ਉਹਨਾਂ ਦਾ ਪੂਰਾ ਹਰ ਤਰ੍ਹਾਂ ਨਾਲ ਸਮਰਥਨ ਕਰਦੇ ਹਾਂ ਔਰ ਕਰਦੇ ਰਹਾਂਗੇ। ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੋਦੀ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵਕਫ ਬਿੱਲ ਲਿਆਂਦਾ ਤੇ ਉਹਨਾਂ ਨੇ ਬਹੁਤ ਵਧੀਆ ਉਹਦੇ ਤਰੀਕੇ ਦੇ ਨਾਲ ਜਿਹੜੇ ਲੋਕਾਂ ਨੇ ਪ੍ਰਾਪਰਟੀਆਂ, ਨਜਾਇਜ਼ ਪ੍ਰਾਪਰਟੀਆਂ OBC ਵਰਗੇ ਜਿਹੜੇ ਉੱਥੇ ਦੇ ਲੀਡਰ ਨੇ ਆਪਣੇ ਹੈਦਰਾਬਾਦ ਦੇ, ਉਹਨਾਂ ਨੇ ਦੱਬੀਆਂ ਹੋਈਆਂ ਸੀਗੀਆਂ। ਹਜ਼ਾਰਾਂ ਏਕੜ ਜ਼ਮੀਨਾਂ ਉਹਨਾਂ ਦੇ ਕੋਲ ਉਹਨਾਂ ਨੇ ਦੱਬ ਕੇ ਇਹ ਲੋਕਾਂ ਦੇ ਨਾਲ, ਮੁਸਲਮਾਨ ਭਾਈਆਂ ਦੇ ਨਾਲ ਵੀ ਵਿਤਕਰਾ ਕੀਤਾ ਹੋਇਆ ਸੀਗਾ। ਜਿਹੜਾ ਇਹ ਕਾਨੂੰਨ ਲਿਆਂਦਾ, ਮੈਂ ਮੋਦੀ ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦਾ, ਬਹੁਤ ਜ਼ਿਆਦਾ ਕੋਟ ਕੋਟ ਧੰਨਵਾਦ ਆ, ਜਿਹੜਾ ਸੱਚੇ ਸੱਚੇ ਬੰਦਿਆਂ ਦਾ ਸਾਥ ਦੇ ਕੇ ਸੱਚ ਦੇ ਪਹਿਰੇ ਉੱਤੇ ਉਹ ਆਪਣੀ ਡਿਊਟੀ ਨਿਭਾ ਰਹੇ ਨੇ। ਇਹ ਵਕਫ ਬੋਰਡ ਬਿੱਲ ਦਾ ਮੈਂ ਬਹੁਤ ਬਹੁਤ ਖੁਸ਼ੀ ਨਾਲ ਸਵਾਗਤ ਕਰਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਨਾਮ ਸੁੱਚਾ ਖਾਨ ਜੀ, ਚੇਅਰਮੈਨ ਜ਼ਿਲ੍ਹਾ ਤੇ ਜੋ ਵੀ ਇਹ ਬਿੱਲ ਪਾਸ ਹੋਇਆ ਹੈ, ਬਹੁਤ ਵਧੀਆ। ਨਰਿੰਦਰ ਮੋਦੀ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਰਿੰਦਰ ਮੋਦੀ ਜੀ ਨਰਿੰਦਰ ਮੋਦੀ।
ਜਿੰਦਾਬਾਦ। ਜਿੰਦਾਬਾਦ।
ਅਸੀਂ ਆਪਣੇ ਮੰਤਰੀ ਜੀ ਦਾ ਤੇ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇਹ ਉਪਰਾਲਾ ਵਕਫ ਬਿੱਲ ਦਾ ਚੱਕਿਆ ਤੇ ਇੱਥੇ ਤੱਕ ਪਹੁੰਚਾਇਆ। ਗਰੀਬਾਂ ਦਾ ਜੋ ਵੀ ਮੁੱਦਾ ਇਹ ਚੱਕਿਆ ਹੈ, ਅਸੀਂ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ ਤਹਿ ਦਿਲੋਂ। ਨਰਿੰਦਰ ਮੋਦੀ ਜੀ ਜਿੰਦਾਬਾਦ, ਨਰਿੰਦਰ ਮੋਦੀ ਜੀ ਜਿੰਦਾਬਾਦ।